ਚੱਲ ਯਾਰ, ਕੰਮ ਮੁੱਕ ਜੇਗਾ। ਡੰਗਰ ਬੰਨ੍ਹਣ ਵਾਲੇ ਬਣਾਂਗੇ ਮੁੜ ਕੇ। ਕਿਹਦਾ ਆ ਗਿਆ ਫੋਨ? ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ, ਠੀਕ ਆ ਭਾਜੀ, ਤੁਸੀਂ ਸੁਣਾਓ? ਮੈਂ ਬਸ ਭਾਜੀ ਘਰੇ ਹੀ। ਉਹ ਕੰਮ ਕਾਹਦਾ ਕਰਨਾ ਭਾਜੀ, ਬਸ ਪੱਠੇ ਪਾਉਂਦਾ ਪਿਆ ਸੀ ਬਸ, ਤੁਹਾਨੂੰ ਪਤਾ ਹੀ ਹੈ, ਟਾਈਮ ਹੋ ਗਿਆ। ਹਾਂਜੀ ਹਾਂਜੀ। ਆਹੋ, ਤੁਹਾਨੂੰ ਕਿਹਾ ਤਾਂ ਇਹੀ, ਪਤਾ ਕਰੋ, ਪਤਾ ਲੱਗੇਗਾ ਤੇ ਦੱਸਿਓ ਕੁਛ। ਅੱਛਾ, ਹੈਗੀ ਨੌਕਰੀ? ਕਿੱਥੇ? ਉਹ ਜਿਹੜੀ ਉਦਣ ਕਹਿਣ ਡੇ ਸੀ ਮਿਲ 'ਚ? ਹੋ ਗਈ ਗੱਲ ਪੱਕੀ? ਠੀਕ ਹੈ, ਠੀਕ ਹੈ, ਠੀਕ ਹੈ ਭਾਜੀ। ਨਹੀਂ ਨਹੀਂ, ਕਰਨੀ ਹੈ, ਕਰਨੀ ਕਿਉਂ ਨਹੀਂ ਭਾਜੀ, ਦੱਸ। ਨਹੀਂ ਨਹੀਂ ਭਾਜੀ, ਮੇਰੇ ਵੱਲੋਂ ਹਾਂ ਹੀ ਆ। ਦੱਸੋ ਕਦੋਂ ਤੋਂ ਆਉਣਾ, ਮੈਂ ਆ ਜਾਇਆ ਕਰੂੰਗਾ। ਉਹ ਨਹੀਂ ਨਹੀਂ ਭਾਜੀ, ਗੱਲ ਗੁੱਲ ਕੀ ਕਰਨੀ ਘਰੇ। ਚਲ ਮੈਂ ਮਾੜਾ ਜਿਹਾ ਦੱਸ ਛੱਡੂ ਇਹਨਾਂ ਨੂੰ ਉਦਾਂ, ਕੋਈ ਨਹੀਂ। ਹਾਂਜੀ ਹਾਂਜੀ। ਹਫ਼ਤੇ ਤੱਕ? ਚਲ ਕੋਈ ਗੱਲ ਨਹੀਂ ਭਾਜੀ, ਮੈਂ ਹਫ਼ਤੇ ਤੋਂ ਬਾਅਦ ਆ ਜਾਇਆ ਕਰੂੰਗਾ, ਕਰ ਲੂੰਗਾ ਸ਼ੁਰੂ ਨਾਲ ਹੀ। ਉਹ ਇੱਥੇ ਵੀ ਭਾਜੀ ਮੱਤ ਵੱਜੀ ਰਹਿੰਦੀ ਹੈ ਬਸ, ਪੱਠੇ ਪਾ ਲਓ ਬਸ, ਵੱਢ ਲਿਆਓ ਪਾ ਲਓ, ਵੱਢ ਲਿਆਓ ਪਾ ਲਓ, ਬਸ ਏਦਾਂ ਹੀ ਕੰਮ ਚੱਲੀ ਜਾਂਦਾ। ਉਹ ਭਾਜੀ ਇਹਦੇ ਨਾਲ ਦੀ ਥੋੜੀ ਰੀਸ ਹੈਗੀ ਹੈ ਜਿਹੜੀ ਮਹੀਨੇ ਦੀ ਮਹੀਨੇ ਤਨਖਾਹ ਮਿਲੀ ਜਾਣੀ ਹੈ, ਨਾਲੇ ਵਧੀਆ ਮਿਲਣੀ ਤਨਖਾਹ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ। ਇੱਥੇ ਤਾਂ ਵੈਸੇ ਹੀ ਡੰਗਰਾਂ 'ਚ ਡੰਗਰਾਂ ਚੱਲੇ ਆ ਤੇ। ਚਲੋ ਠੀਕ ਹੈ ਭਾਜੀ, ਠੀਕ ਹੈ, ਮੈਂ ਕੋਈ ਨਹੀਂ। ਠੀਕ ਹੈ ਭਾਜੀ, ਠੀਕ ਆ। ਤੁਸੀਂ ਕਰ ਦਿਓ ਮੈਨੂੰ ਫੇਰ ਫੋਨ, ਕੋਈ ਨਹੀਂ। ਉਦਾਂ ਮੇਰੇ ਵੱਲੋਂ ਹਾਂ ਹੀ ਹੈ ਭਾਜੀ, ਮੈਂ ਆ ਜਾਇਆ ਕਰੂੰਗਾ ਅਗਲੇ ਹਫ਼ਤੇ ਤੋਂ। ਠੀਕ ਹੈ ਭਾਜੀ, ਠੀਕ ਹੈ, ਠੀਕ ਹੈ। ਮਿਹਰਬਾਨੀ ਭਾਜੀ। ਓਕੇ ਭਾਜੀ, ਠੀਕ। ਲੈ ਵੀ, ਆਹ ਤੇ ਬਣ ਗਈ ਉਹ ਗੱਲ, ਨੌਕਰੀ ਵਾਲਾ ਤੇ ਹੋ ਗਿਆ ਕੰਮ। ਹੁਣ ਕਿਸ ਤਰੀਕ ਨਾਲ, ਪਹਿਲਾਂ ਤਾਂ ਦੱਸਦਾ ਰਮਨ ਨੂੰ, ਫਿਰ ਗੱਲ ਕਰਦਾ ਮੰਮੀ ਨਾਲ। ਆਹ ਦੱਸ ਛੱਡਦੇ ਆ ਵੀ ਹੁਣ ਨਹੀਂ ਮੇਰੇ ਕੋਲ ਪੈਣੇ ਪੱਠੇ, ਹੁਣ ਤੇ ਜਾਇਆ ਕਰਨਾ ਮੈਂ ਸਵੇਰੇ ਟਾਈਮ ਨਾਲ ਹੀ, ਰਾਤੀ ਲੇਟ ਹੀ ਆਇਆ ਕਰਨਾ।
ਏਦਾਂ ਨੀ ਕੋਈ ਗੱਲ ਬਣਨੀ। ਚੰਗਾ ਹੋਇਆ ਕੰਮ।
Lakhbir, ਮਾੜੀ ਜੀ ਨਾ ਮੇਰੀ ਗੱਲ ਸੁਣੋ, ਇੱਧਰ ਆਇਓ।
ਹਾਂ ਰਮਨ।
ਕੀ ਕਰਨ ਦੇ ਹੋ?
ਮੈਂ ਕੁਛ ਨਹੀਂ, ਬਸ ਪੱਠੇ ਪਾ ਕੇ ਹਟਿਆ।
ਸਾਰੇ ਕੱਪੜੇ ਵੀ ਗੰਦੇ ਕਰ ਲੈਂਦੇ ਆ, ਦੱਸ।
ਉਹ ਚੱਲ ਕੋਈ ਗੱਲ ਨਹੀਂ।
ਅੱਜ ਕੱਲ ਕੱਪੜੇ ਧੋਤੇ ਜਾਂਦੇ ਦੱਸ, ਸੁੱਕਦੇ ਵੀ ਨਹੀਂ ਆ।
ਚੱਲ ਹੁਣ ਲੱਗ ਗਈ ਆ ਤਾਂ ਹੁਣ ਕਿਹੜੀ ਗੱਲ ਵਾ।
ਹੁਣ ਤੇ ਧੁੱਪਾਂ ਲੱਗ ਗਈਆਂ, ਕਹਿੰਦੇ ਸੀ ਠੰਡ ਆਣੀ, ਮੈਨੂੰ ਲੱਗਦਾ ਹੁਣ ਤੇ ਗਰਮੀ ਆਉਂਦੀ ਹੈ।
ਮੈਂ ਆਉਣ ਹੀ ਲੱਗਾ ਤੇਰੇ ਵੱਲ। ਬੜੀ ਤਿਆਰ ਹੋਈ, ਕਿੱਥੇ ਚੱਲੀ ਤੂੰ?
ਮੈਂ ਤੇ ਚੱਲੀ ਬਾਜ਼ਾਰ।
ਬਾਜ਼ਾਰ ਕਰਨ ਚੱਲੀ?
ਉਹ ਦੀਦੀ ਕਹਿੰਦੀ ਆ ਚੱਲ ਬਾਜ਼ਾਰ ਚੱਲੀਏ ਮਾੜਾ ਜਿਹਾ, ਤੇ ਮੈਂ ਕਿਹਾ ਚੱਲ ਹੋ ਆਉਂਦੇ ਆ।
ਅੱਜ ਕਿੱਧਰੋਂ ਦਿਨ ਚੜ ਗਿਆ ਬਾਜ਼ਾਰ ਜਾਣ ਵਾਲਾ?
ਉਹਨਾਂ ਨੇ ਨਾ ਓਦਾਂ ਵੀ ਇੱਕ ਆਫਿਸ ਵੀ ਜਾਣਾ ਕੋਈ, ਪਤਾ ਨਹੀਂ ਕਿਹੜੇ ਕਹਿੰਦੇ ਸੀ, ਤੇ ਕਹਿੰਦੇ ਸੀ ਚੱਲ ਨਾਲੇ ਆਪਾਂ ਕੁਛ ਸਮਾਨ ਲਿਆਉਣ ਵਾਲਾ ਉੱਥੋਂ ਮਾਰਕੀਟ ਉੱਥੇ ਹੈਗੀ ਆ, ਲਿਆਵਾਂਗੇ ਘਰ ਦਾ। ਤੇ ਅੱਜ ਕਹਿੰਦੇ ਚੱਲ ਤੂੰ ਨਾਲ ਚੱਲ ਪਾ ਅੱਜ ਮੇਰੇ, ਮੰਮੀ ਨੂੰ ਰਹਿਣ ਦਿੰਨੀ ਆ।
ਅੱਛਾ ਅੱਛਾ।
ਕੀ ਪਤਾ ਅੱਜ ਕਿੱਥੋਂ ਦਿਨ ਚੜ ਗਿਆ। ਮੈਂ ਵੀ ਸੋਚਾਂ ਅੱਗੇ ਨਾ ਪਿੱਛੇ, ਤੇ ਅੱਜ ਕਿੱਥੋਂ ਕਹਿ ਤਾ। ਫਿਰ ਮੈਂ ਕਿਹਾ ਜੇ ਕਹਿਣ ਹੀ ਦੇ ਆ ਤੇ ਚੱਲ ਕੱਪੜੇ ਪਾ ਹੀ ਲੈਨੀ ਆ।
ਚੱਲ ਮੇਰੇ ਕੋਲ ਵੀ ਇੱਕ ਖੁਸ਼ਖਬਰੀ ਹੈਗੀ ਤੇਰੇ ਵਾਸਤੇ।
ਕਿਹੜੀ ਖੁਸ਼ਖਬਰੀ?
ਉਹ ਜਿਹੜੀ ਗੱਲ ਨਹੀਂ ਕੀਤੀ ਆਪਾਂ ਉਹ ਨੌਕਰੀ ਵਾਲੀ, ਉਹ ਪੱਕੀ ਹੋ ਗਈ ਆ।
ਹਾਂਜੀ। ਵਾਹ, ਫਿਰ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਤੈਨੂੰ ਵੀ ਮੁਬਾਰਕਾਂ ਦੇ।
ਕਿਹਦਾ ਫੋਨ ਆ ਗਿਆ? ਅੱਛਾ ਅੱਛਾ, ਤੇ ਬਾਅਦ ਚ ਕਰ ਲਿਓ ਗੱਲ। ਨੌਕਰੀ ਦੀ ਕਿਹੜੀ ਗੱਲ, ਕਿਹੜੀ ਬਣੀ ਹੈ? ਜਿਹੜਾ ਉਦੋਂ ਕਹਿੰਦੇ ਸੀ ਬੰਦਾ ਤੁਹਾਨੂੰ ਕਹਿੰਦਾ ਸੀ ਉਹ ਵਾਲੀ?
ਓਏ ਆਹੋ, ਭਾਈ ਨਾਲ ਮੈਂ ਕੀਤੀ ਸੀ ਪਹਿਲਾਂ ਗੱਲ।
ਅੱਛਾ ਅੱਛਾ।
ਤੇ ਉਹ ਮੈਨੂੰ ਪਹਿਲਾਂ ਵੀ ਕਹਿੰਦੇ ਪਏ ਸੀ ਵੀ ਇੱਕ ਹੈਗੀ ਆ ਤੇ ਉਧਰ ਵੇਖ ਲੈ ਜੇ ਕਰਨੀ ਤੇ।
ਅੱਛਾ।
ਉਦੋਂ ਮੈਂ ਪਹਿਲਾਂ ਬਾਹਰ ਗੱਲ ਕੀਤੀ ਸੀ ਭਾਈ ਨਾਲ, ਤੇ ਮੈਂ ਕਿਹਾ ਮੁੜ ਕੇ ਮੈਂ ਇੱਥੇ ਸ਼ੁਰੂ ਕਰ ਲਾਂ ਨੌਕਰੀ ਤੇ ਮੁੜ ਕੇ ਉੱਥੇ ਨਹੀਂ।
ਆਹੋ। ਚੱਲ ਹੁਣ ਉਹਨੇ ਪੱਕਾ ਕਰਤਾ ਹੈ ਨਾ ਕਿ ਹਾਂ ਪੱਕੀ ਹੈ।
ਤੇ ਤੈਨੂੰ ਪਤਾ ਪੱਕਾ ਅਗਲੇ ਹਫਤੇ ਤੋਂ ਜਾਣਾ।
ਫੇਰ ਨਾ ਤੁਸੀਂ ਨਾ ਮੰਮੀ ਨਾਲ ਗੱਲ ਕਰਿਓ ਤੇ ਮੰਮੀ ਨੂੰ ਸਮਝਾ ਦਿਓ ਤੇ ਕਹੋ ਮੰਮੀ ਕੰਮ ਕੋਈ ਰੱਖ ਲਈਏ ਹੁਣ, ਕਿਉਂਕਿ ਜੇ ਤੁਸੀਂ ਨੌਕਰੀ ਕਰਨੀ ਹੈ ਫਿਰ ਸਵੇਰੇ ਕੰਮ ਕਰਕੇ ਇੰਨਾ ਕੰਮ ਥੋੜਾ ਹੁੰਦਾ ਹੈ ਬੰਦੇ ਦਾ ਸਰੀਰ
ਕੰਮ ਹੁਣ ਦੋ ਹੀ, ਕੰਮ ਹੁਣ ਇੱਕ ਹੀ ਹੋਣਾ ਦੋਵਾਂ ਵਿੱਚੋਂ।
ਤਾਂ ਹੀ ਨਾ। ਤੇ ਜੇ ਰਹੀ ਮੇਰੀ ਗੱਲ,
ਜਾਂ ਤੇ ਡੰਗਰ ਵੇਚ ਲੈਣਾ ਤੇ ਜਾਂ ਫਿਰ ਭਈ ਕੋਈ ਬੰਦਾ ਰੱਖ ਲੈਣਾ।
ਆਹੋ, ਕਿਉਂਕਿ ਜੇ ਇਹ ਗੱਲ ਮੇਰੀ, ਮੈਂ ਵੀ ਇੰਨਾ ਨਹੀਂ ਨਾ ਕਰ ਸਕਦੀ। ਮੈਂ ਜਾਂ ਤੇ ਰਸੋਈ ਦਾ ਕਰ ਲਾਂ, ਝਾੜੂ ਪੋਚਾ ਕਰ ਲਾਂ, ਤੇ ਜਾਂ ਮਾੜਾ ਮੋਟਾ ਇੱਧਰ ਕਰ ਸਕਦੀ ਹਾਂ, ਸਾਰਾ ਕੰਮ ਮੇਰੇ ਸਿਰ ਤੇ ਵੀ।
ਯਾਰ ਇੱਧਰ ਮਾੜਾ ਮੋਟਾ ਬੋਕਰ ਫੇਰ ਸਕਦੀ ਆ, ਹੋਰ ਇਹ ਥੋੜੀ ਕਿ ਮੈਂ ਤੇਰੇ ਕੋਲ ਡੰਗਰਾਂ ਦੇ ਪੱਠੇ ਪਾਉਣੇ ਆ।
ਉੱਤੋਂ ਕਹਿਣ ਤੇ ਦੇ ਆ ਕਿ ਆਪਣਾ ਅੱਗੇ ਦਾ ਵੀ ਸੋਚੋ, ਉਹ ਵੀ ਫਿਰ ਸੋਚਣਾ ਹੀ ਆ ਹੁਣ, ਤੇ ਫਿਰ ਇੰਨੇ ਕੰਮ ਨਹੀਂ ਹੋਣੇ।
ਉਹ ਇਹ ਗੱਲ ਹੈ ਹੀ ਆ ਤੇਰੀ ਬਿਲਕੁਲ ਸਹੀ ਆ।
ਤਾਂ ਕਰਕੇ ਤੁਸੀਂ ਮੰਮੀ ਨਾਲ ਗੱਲ ਕਰਿਓ, ਮੰਮੀ ਨੂੰ ਸਮਝਾ ਦਿਓ।
ਹੂੰ
ਮੈਨੂੰ ਤਾਂ ਪਤਾ ਹੈ ਮੰਮੀ ਨੇ ਪਹਿਲੇ ਤੇ ਨਹੀਂ ਹਾਂ ਕਰਨੀ, ਪਹਿਲੇ ਟਾਲ ਮਟੋਲੇ ਕਰਨੇ ਆ। ਤੇ ਇਹ ਵੀ ਗੱਲ ਹੈਗੀ ਆ, ਉਹਨਾਂ ਵੀ ਮੰਮੀ ਗੱਲ ਕਰੂਗੀ।
ਹੂੰ। ਚੱਲ ਕਰ ਲੈਣਗੇ ਤੇ ਫਿਰ ਕੀ ਆ, ਅਸੀਂ ਕਿਹੜਾ ਵੀ ਉਹਲੇ ਛਿੱਪੇ ਕਰਨਾ ਕੰਮ।
ਆਹੋ, ਉਹੀ ਤੇ ਗੱਲ ਆ ਨਾ।
ਨੌਕਰੀ ਜੇ ਮਿਲਦੀ ਹੈ ਤੇ ਕਰਨੀ ਆ ਬਸ।
ਜੇ ਉਹਨੂੰ ਪਤਾ ਲੱਗਾ ਨਾ, ਉਹਨੇ ਸੜ ਕੇ ਸਵਾਹ ਹੋ ਜਾਣਾ। ਉਹਨੇ ਕਹਿਣਾ ਲੈ ਹੁਣ ਇਹਨੇ ਨੌਕਰੀ ਕਰਨੀ ਹੈ, ਮੇਰੇ ਥੱਲੇ ਤੇ ਕੰਮ ਕਰਦੇ ਸੀ, ਮਾੜਾ ਮੋਟਾ ਕਰਦੇ ਸੀ ਤੇ ਘਰ ਦਾ ਗੁਜ਼ਾਰਾ ਚੱਲਦਾ ਸੀ, ਤੇ ਜੇ ਕੰਮ ਆ ਰੱਖ ਲਿਆ ਤੇ ਕੰਮ ਇਹਨੂੰ ਵੀ ਦੇਣੇ ਪੈਣੇ ਆ।
ਉਹ ਯਾਰ ਹੁਣ ਵੇਖ। ਹੂੰ ਹੂੰ। ਚੱਲ ਕੋਈ ਗੱਲ ਨੀ ਯਾਰ, ਕਹਿੰਦੇ ਜਿਹੜੇ ਕਹਿਣ ਦੇ, ਆਪਾਂ ਨੂੰ ਕੋਈ ਫਰਕ ਪੈਂਦਾ।
ਹੈ ਤਾਂ ਓਦਾਂ ਹੀ। ਆਹੋ, ਇਹ ਤੇ ਹੈ ਹੀ ਆ। ਤੁਸੀਂ ਕਦੋਂ ਤੋਂ ਸਟਾਰਟ ਕਰਨੀ ਹੈ, ਅਗਲੇ ਹਫਤੇ ਜਾਂ?
ਅਗਲੇ ਹਫਤੇ ਤੇ ਜਾਣਾ ਵਾ।
ਠੀਕ ਆ, ਕੋਈ ਨੀ, ਤੁਸੀਂ ਏਦਾਂ ਕਰੋ।
ਬਾਕੀ ਇੱਕ ਵਾਰੀ ਫੇਰ ਹੋਣਾ ਫੋਨ ਉਹਨਾਂ ਦਾ।
ਫੇਰ ਠੀਕ ਆ। ਤੇ ਤਨਖਾਹ ਵਗੈਰਾ ਠੀਕ ਆ ਨਾ ਗੁਜ਼ਾਰੇ ਜੋਗੀ?
ਤਨਖਾਹ ਮਿਲ ਜਾਣੀ ਆਪਣੇ ਗੁਜ਼ਾਰੇ ਜੋਗੀ, ਠੀਕ ਆ।
ਫੇਰ ਠੀਕ ਆ, ਇੰਨੀ ਕੁ
20 ਤੋਂ 25 ਦੇ ਵਿੱਚ ਵਿੱਚ ਮਿਲ ਜੂਗੀ।
ਚੱਲ ਫੇਰ ਤੇ ਠੀਕ ਆ।
ਆਹੋ।
ਪਰ ਨਾ ਇੱਕ ਗੱਲ ਹੋਰ ਆ, ਮੰਮੀ ਨੂੰ ਨਾ 20-25 ਦੱਸਿਓ, ਉਹਨਾਂ ਨੂੰ ਘੱਟ ਹੀ ਦੱਸਿਓ। ਜੇ ਤੁਸੀਂ ਇੰਨੇ ਦੱਸਤੀ, ਕੀ ਪਤਾ ਤੁਹਾਡੇ ਕੋਲ ਓਨੇ ਪੈਸੇ ਕਢਾ ਕੇ ਰੱਖ ਲੈਣ। ਇਸ ਤੋਂ ਚੰਗਾ ਨਾ
ਨਹੀਂ, ਕਢਾਉਣ ਨੂੰ ਕੀ, ਅਗਾਂਹ ਬੜੇ ਬੈਂਕਾਂ 'ਚ ਪੈਸੇ ਪਏ ਆ।
ਤਾਂ ਹੀ ਆਪਾਂ ਆਪਣਾ ਸੋਚਣਾ ਹੁਣ। ਤੇ ਏਦਾਂ ਹੀ ਨਾ ਘਰ ਚੱਲਦੇ ਆ ਹੇਰਾ ਫੇਰੀਆਂ ਕਰਕੇ, ਠੀਕ ਹੈ ਨਾ?
ਨਹੀਂ, ਹੇਰਾ ਫੇਰੀ ਥੋੜੀ ਇਹਨੂੰ ਕਹਿੰਦੇ ਆ।
ਚੱਲ।
ਘਰ ਚਲਾਉਣ ਵਾਸਤੇ ਕੋਈ ਕੁਛ ਕਰਨਾ ਪੈਂਦਾ ਵਾ, ਇਹ ਹੇਰਾ ਫੇਰੀ ਥੋੜੀ ਹੈਗੀ ਆ।
ਚਲੋ ਕੋਈ ਨਹੀਂ, ਚਲੋ ਫਿਰ ਮੈਂ ਨਾ
ਨਾਲੇ ਵੈਸੇ ਵੀ ਨਾ ਕਿਸੇ ਤੋਂ ਕਿਸੇ ਦੀ ਤਨਖਾਹ ਨਹੀਂ ਪੁੱਛੀ ਦੀ, ਕੀ ਮਿਲਦਾ ਵਾ।
ਇਹ ਤੇ ਹੈ ਹੀ ਆ।
ਖਾਸ ਕਰਕੇ ਜਨਾਨੀਆਂ ਨਹੀਂ ਪੁੱਛਦੀਆਂ, ਮੈਂ ਤੈਨੂੰ ਐਵੇਂ ਦੱਸ ਬੈਠਾ।
ਆਵਾਜ਼ ਪਈ, ਮੈਨੂੰ ਲੱਗਦਾ ਚਲੋ ਸਕੂਟੀ ਕੱਢੀ ਹੋਣੀ, ਸਕੂਟੀ ਤੇ ਕਹਿੰਦੇ ਸੀ ਚੱਲੀਏ, ਤੇ ਤੁਸੀਂ ਨਾ ਕੰਮ ਕਰਕੇ ਆ ਜਾਓ।
ਚੱਲ ਜਾ ਆ ਫਿਰ, ਜਾ ਆ। ਠੀਕ। ਮੰਮੀ।
ਹਾਂ।
ਬੈਠੇ ਧੁੱਪੇ?
ਹਾਂ, ਬੈਠੇ ਆ, ਜਾ।
ਅੱਛਾ, ਤੁਹਾਡੇ ਨਾਲ ਗੱਲ ਹੀ ਕਰਨ ਆਇਆ ਮੰਮੀ ਇੱਕ।
ਕਰ, ਕੀ ਗੱਲ ਕਰਨੀ?
ਗੱਲ ਏਦਾਂ ਵਾ ਵੀ ਮੇਰੀ ਨਾ ਨੌਕਰੀ ਦੀ ਗੱਲ ਬਣ ਗਈ ਆ।
ਅੱਛਾ, ਚਲੋ ਚੰਗਾ ਹੋ ਗਿਆ ਤੇ ਵਧੀਆ ਹੋ ਗਿਆ, ਬਣ ਗਈ ਤੇ।
ਹਾਂਜੀ।
ਚੱਲ ਨੌਕਰੀ ਚੰਗੀ ਨੌਕਰੀ?
ਠੀਕ ਆ ਨੌਕਰੀ, ਸਾਡੇ ਹਿਸਾਬ ਨਾਲ ਤੇ ਠੀਕ ਆ।
ਤਨਖਾਹ ਤਨਖੂਹ ਚੰਗੀ ਮਿਲੂਗੀ?
ਹਾਂਜੀ ਹਾਂਜੀ, ਸਾਡੇ ਹਿਸਾਬ ਨਾਲ ਮੰਮੀ ਠੀਕ ਵਾ।
ਅੱਛਾ।
ਹਾਂਜੀ। ਤੇ ਨਾਲੇ ਨਾ ਜਾਂ ਤੇ ਹੁਣ ਕੋਈ ਬੰਦਾ ਰੱਖਣਾ ਪੈਣਾ ਵਾ ਡੰਗਰਾਂ ਵਾਸਤੇ।
ਅੱਛਾ।
ਤੇ ਜਾਂ ਫਿਰ ਵੇਚਣੇ ਪੈਣੇ ਆ, ਕੰਮ ਇੱਕ ਹੀ ਹੋਣਾ ਦੋਵਾਂ 'ਚ।
ਵੇ ਭਰਾਵਾ, ਵੇਚਿਆਂ ਗੁਜ਼ਾਰਾ ਸਾਡਾ ਜ਼ਿਮੀਂਦਾਰਾਂ ਦਾ? ਡੰਗਰ ਵੇਚ ਕੇ ਤੇ ਕਿੱਦਾਂ ਗੱਲ ਬਣਨੀ ਆ? ਲਵੇਰਾ ਕਿੱਥੋਂ ਲੈਣਾ, ਦੁੱਧ ਕਿੱਥੋਂ ਲੈਣਾ? ਘਰ ਦਾ ਹੀ ਲਵੇਰਾ ਹੋਏ ਤੇ ਦੁੱਧ ਘਰ ਪੂਰਾ ਫਟਦਾ ਵਾ, ਮੁੱਲ ਲੈ ਕੇ ਤੇ ਕਿੱਲੋਆਂ ਨਾਲ ਤੇ ਕੀ ਬਣਦਾ ਵਾ?
ਉਹ ਤੁਹਾਡੀ ਗੱਲ ਤਾਂ ਠੀਕ ਵਾ, ਜੇ ਨੌਕਰੀ ਕਰਨੀ ਆ ਤੇ ਫਿਰ ਇਹ ਕਿੱਦਾਂ ਸਾਂਭੇ ਜਾਣਗੇ? ਸਵੇਰੇ ਮੈਂ 8 ਵਜੇ ਚੱਲਿਆ ਕਰਨਾ, ਰਾਤੀ ਮੈਂ 8 ਵਜੇ ਆਇਆ ਕਰਨਾ। ਤੇ ਫਿਰ ਇਹ ਕਿੱਦਾਂ ਸਾਂਭਣੇ ਫਿਰ?
ਚਲੋ ਕੋਈ ਗੱਲ ਨਹੀਂ, ਵੇਖ ਲਾਂਗੇ ਸਾਂਭਣ ਸੰਭਾਲਣ ਦਾ ਵੀ, ਹੁਣ ਏਡੀ ਛੇਤੀ ਥੋੜਾ ਵੀ ਡੰਗਰ ਵੇਚ ਦੇਣੇ ਨੇ ਆ।
ਜਾਂ ਕੋਈ ਬੰਦੇ ਦਾ ਕਰ ਲਈਏ ਪਤਾ।
ਆਹੋ, ਕੋਈ ਬੰਦਾ ਰੱਖ ਲਾਂਗੇ ਫਿਰ, ਹੁਣ ਰੱਖਣਾ ਤਾਂ ਪੈਣਾ ਹੀ ਆ, ਡੰਗਰ ਥੋੜਾ ਵੇਚਣੇ ਨੇ।
ਮੈਂ ਤੁਹਾਨੂੰ ਉਹੀ ਕਹਿਣਾ ਵੀ ਜਾਂ ਫਿਰ ਬੰਦਾ ਰੱਖ ਲਈਏ, ਫਿਰ ਕੰਮ ਤੇ ਇੱਕ ਹੀ ਹੋਣਾ ਦੋਵਾਂ ਦੇ ਵਿੱਚ।
ਚਲੋ ਵੇਖ ਲੈਨੇ ਆਂ, ਕਰ ਲੈਨੇ ਆਂ ਹਿਸਾਬ ਕਿਤਾਬ ਵੇਖ ਕੇ ਵੀ ਕਿੱਦਾਂ ਕਰਨਾ ਵਾ। ਕਰਨਾ ਤੇ ਪੈਣਾ ਹੀ ਆ ਫਿਰ, ਡੰਗਰਾਂ ਨੂੰ ਤੇ ਕਿਤੇ ਘਰੋਂ ਕੱਢਣਾ ਨੀ ਗਾ। ਤੇ ਜਦੋਂ ਘਰ ਰੱਖਣੇ ਤੇ ਭਈ ਉਹਨਾਂ ਨੂੰ ਪੱਠਾ ਦੱਥਾ ਸੇਵਾ ਤੇ ਉਹਨਾਂ ਦੀ ਕਰਨੀ ਪੈਣੀ, ਤੇ ਰੱਖਣਾ ਹੀ ਪੈਣਾ ਫਿਰ।
ਉਹ ਤੇ ਗੱਲ ਹੈ ਹੀ ਆ। ਹੁਣ ਉਹ ਮੇਰੇ ਨਾਲ ਮਾੜਾ ਮੋਟਾ ਕਰਵਾਈ ਜਾਂਦੀ ਸੀ, ਹੁਣ ਸਾਰਾ ਕੁਝ ਉਹਦੇ ਸਿਰ ਤੇ ਥੋੜੀ ਸੁੱਟ ਦੇਣਾ ਵੀ ਉਹੀ ਹੁਣ ਮਗਰੋਂ ਪੱਠੇ ਪਾਵੇ ਤੇ ਕਰੇ।
ਨਹੀਂ, ਉਹ ਤਾਂ ਹੁਣ ਵਿਚਾਰੇ ਨੇ ਪੈਲੀਆਂ ਚ ਥੋੜੇ ਲਿਆਉਣੇ, ਚਲੋ ਘਰ ਆਏ ਤੇ
ਇੱਥੇ ਵਾਲਾ ਮਸਾਂ ਉਹਦੇ ਕੋਲ ਕੰਮ ਹੁੰਦਾ ਵਾ, ਇੱਥੇ ਆ ਝਾੜੂ ਪੋਚੇ ਵਾਲਾ ਕੰਮ ਨਹੀਂ ਮੁੱਕਦਾ ਸਾਰਾ ਦਿਨ।
ਇਹ ਤੇ ਗੱਲ
ਰੋਟੀ ਪਾਣੀ ਹੋ ਗਿਆ, ਝਾੜੂ ਪੋਚਾ ਹੋ ਗਿਆ, ਲੀੜੇ ਕੱਪੜੇ ਨਹੀਂ ਮੁੱਕਦੇ ਕੰਮ ਇੱਥੇ।
ਆਹੋ, ਉਹ ਤੇ ਫਿਰ ਕੰਮ
ਉੱਥੇ ਚਲੋ ਮਾੜਾ ਮੋਟਾ ਮੇਰੇ ਨਾਲ ਕਰਵਾਉਂਦੀ ਵੀ ਚੱਲ ਮੰਜਾ ਫੇਰ ਲਿਆ ਜਾਂ ਕੋਈ ਕਰ ਲਿਆ, ਬਾਕੀ ਕੰਮ ਤੇ ਮੈਂ ਹੀ ਕਰਦਾ।
ਚਲੋ ਮਾੜਾ ਮੋਟਾ ਨਾਲ ਹੱਥ ਪੜੱਤੀ ਪੈਂਦਾ ਰਵੇ ਤੇ ਓਨੇ ਨਾਲ ਹੀ ਅਗਲੇ ਨੂੰ ਵੀ ਬੜਾ ਫਰਕ ਪੈ ਜਾਂਦਾ।
ਹਾਂਜੀ, ਹਾਂਜੀ, ਹਾਂਜੀ। ਤੇ ਹੁਣ ਜੇ ਮੈਂ ਨਹੀਂ ਹੋਣਾ ਘਰ ਤੇ ਫਿਰ ਉਹ ਕੱਲੀ ਕੋਲ ਕਿੱਥੇ ਸਾਰਾ ਕੰਮ ਹੋਣਾ?
ਚਲੋ ਵੇਖ ਲੈਨੇ ਆਂ ਫਿਰ, ਨਹੀਂ ਕੱਲੀ ਕੋਲ ਹੋਊਗਾ ਤੇ ਫਿਰ ਕਰਨਾ ਤੇ ਪੈਣਾ ਹੀ ਆ ਕੁਛ ਨਾ ਕੁਛ।
ਤਾਂ ਇਸੇ ਕਰਕੇ ਮੈਂ ਡਿਆ ਹੋ ਗਿਆ।
ਡੰਗਰ ਵੇਚਿਆ ਨੀ ਗਾ ਗੁਜ਼ਾਰਾ ਹੈਗਾ, ਡੰਗਰ ਤੇ ਰੱਖਣੇ ਪੈਣੇ ਨੇ, ਲਵੇਰਾ ਘਰ ਦਾ ਹੀ ਹੁੰਦਾ ਵਾ।
ਚਲੋ ਕੋਈ ਨਹੀਂ, ਫੇਰ ਓਨਾ ਚਿਰ ਤੱਕ ਕੋਈ ਹੋਰ ਬੰਦੇ ਦਾ ਕਰ ਲੈਂਦੇ ਹਿਸਾਬ ਕਿਤਾਬ।
ਹਾਂ, ਕੋਈ ਨਹੀਂ, ਫੇਰ ਵੇਖਣਾ ਪਊਗਾ ਬੰਦਾ ਤੇ ਬੰਦਾ ਹੀ ਵੇਖ ਲਾਂਗੇ, ਕੋਈ ਰੱਖ ਲਾਂਗੇ ਪੱਠੇ ਪੁੱਠੇ ਪਾਉਣ ਨੂੰ।
ਉਹ ਨਹੀਂ ਕੋਈ ਪੱਕਾ ਇੱਥੇ ਰਹਿੰਦਾ, ਚਲੋ ਕੋਈ ਨਹੀਂ, ਉਹਨੂੰ ਕਹਿ ਦਿਆ ਕਰਾਂਗੇ ਵੀ ਸਵੇਰੇ ਪਾ ਜਾਇਆ ਕਰੇ, ਮੁੜ ਕੇ ਸ਼ਾਮੀਂ ਪਾ ਜਾਇਆ ਕਰੇ, ਦੋ ਟਾਈਮ ਤੇ ਆਇਆ ਕਰੇ, ਨਹੀਂ ਤੇ।
ਹਾਂ, ਚਲੋ ਪੱਠੇ ਤੇ ਵੱਢ ਕੇ ਸੁੱਟ ਜਿਆ ਕਰੇ।
ਇਹ ਤੇ ਗੱਲ ਕਰਕੇ ਹੀ ਆ ਹੁਣ।
ਹਾਂ, ਜੇ ਕੋਈ ਪਾਉਣ ਵਾਲਾ ਹੋਊ ਤੇ ਪਾ ਜੂਗਾ, ਜੇ ਨਾ ਹੋਊ ਤੇ ਵੱਢ ਕੇ ਦੇ ਜਿਆ ਕਰੇ, ਚੱਲ ਆਪ ਹੀ ਕਰ ਕੁਰ ਲਿਆ ਕਰਾਂਗੇ, ਸੁੱਟਣਾ ਹੀ ਆ ਅਗਾੜੀ।
ਵੇਖ ਲਿਓ ਕਿੱਦਾਂ ਹੁੰਦਾ ਹੁਣ।
ਹਾਂ, ਉਹ ਤੇ ਹੁਣ ਵੇਖਣਾ ਹੀ ਪੈਣਾ ਫੇਰ।
ਆਹੋ, ਕਿਉਂਕਿ ਭਾਬੀ ਨੇ ਤਾਂ ਨਹੀਂ ਸਾਥ ਦੇਣਾ ਕੋਈ ਵੀ।
ਭਾਬੀ ਨੇ ਤਾਂ ਹੁਣ ਏਦਾਂ ਹੀ ਆ ਫੇਰ, ਤੈਨੂੰ ਪਤਾ ਹੀ ਆ ਉਹਦਾ।
ਆਹੋ, ਉਹਨੂੰ ਤਾਂ ਆਈ ਜਾਂਦੇ ਆ ਪੈਸੇ ਬਾਹਰੋਂ ਤੇ ਚੁੱਪ ਕਰਕੇ ਆਪਣਾ ਕਰੀ ਜਾਂਦੇ ਆ ਤੇ ਆਹ।
ਸਰਦਾ ਉਹਨਾਂ ਦਾ। ਗੱਲ ਹੈਗੀ ਆ।
ਸਾਡਾ ਨੀ ਗਾ ਸਰਦਾ ਏਦਾਂ।
ਨਹੀਂ।
ਨੌਕਰੀ ਤੋਂ ਬਿਨਾਂ ਸਾਡਾ ਸਰਨਾ ਵੀ ਨਹੀਂ ਓਦਾਂ।
ਨਹੀਂ ਸਰਨਾ ਏਦਾਂ ਤੇ, ਗੱਲ ਹੈਗੀ, ਸੱਚੀ ਗੱਲ ਵਾ, ਨਹੀਂ ਸਰਨਾ।
ਹਾਂਜੀ, ਹਾਂਜੀ।
ਕੀ ਬਣਦਾ ਵਾ ਘਰਾਂ ਦੇ ਵਿੱਚ? ਘਰਾਂ 'ਚ ਤੈਨੂੰ ਪਤਾ 6 ਮਹੀਨੇ ਫਸਲ ਆਉਣੀ। ਤੇ ਹੁਣ ਜਿਹੜੀ ਨੌਕਰੀ ਹੈ ਤੇ ਮਹਾਰਾਜ ਰੱਖੇ, ਚਲੋ ਮਹੀਨੇ ਦੇ ਮਹੀਨੇ ਪੈਸੇ ਮਿਲ ਜਾਂਦੇ ਨੇ।
ਆ ਸਾਰਾ ਦਿਨ ਡੰਗਰਾਂ ਨਾਲ ਡੰਗਰ ਹੋਈ ਰਹੀਦਾ।
ਆਹੋ ਤੇ
ਤੇ ਮਹੀਨੇ ਵਿੱਚ ਰੁਪਈਆ 5000 ਨਹੀਂ ਬਚਦਾ ਮੁੜ ਕੇ।
ਨਹੀਂ ਬਚਦਾ, ਇਹ ਗੱਲ ਤੇ ਤੇਰੀ ਸੱਚੀ ਹੈ।
ਤੇ ਨੌਕਰੀ ਦੀ ਥੋੜੀ ਰੀਸ ਕਰ ਦੇਣੀ
ਹੋਊਗਾ, ਬਹੁਤੇ ਨਾ ਰੱਖਾਂਗੇ, ਇੱਕ ਦੋ ਹੀ ਲਵੇਰੀ ਰੱਖ ਲਾਂਗੇ, ਜ਼ਿਆਦਾ ਰੱਖਣ ਦੀ ਕੀ ਲੋੜ ਆ ਸਾਨੂੰ?
ਚਲੋ ਮੈਂ ਤੁਹਾਨੂੰ ਦੱਸਣਾ ਸੀ, ਦੱਸਤਾ ਵਾ, ਤੇ ਮੈਂ ਅਗਲੇ ਹਫ਼ਤੇ ਤੋਂ ਮੇਰੀ ਸਟਾਰਟ ਵਾ ਨੌਕਰੀ।
ਚਲੋ ਕੋਈ ਨਹੀਂ, ਚਲ ਚੰਗਾ।
ਅਗਲੇ ਹਫ਼ਤੇ ਤੋਂ ਜਾਇਆ ਕਰਨਾ ਮੈਂ।
ਵਧੀਆ ਹੋ ਗਿਆ, ਨੌਕਰੀ ਮਿਲ ਗਈ ਆ ਤੇ।
ਹਾਂਜੀ, ਹਾਂਜੀ।
ਬੜੀ ਸੋਹਣੀ ਗੱਲ ਹੋ ਗਈ ਹੈ, ਚਲੋ।
ਹਾਂ, ਚਲੋ ਠੀਕ ਹੈ, ਬੈਠੋ ਤੁਸੀਂ।
ਚੰਗਾ, ਕੋਈ ਨਹੀਂ, ਕਰ ਲਾਂਗੇ ਫੇਰ, ਵੇਖਨੇ ਆਂ, ਕੋਈ ਹਿਸਾਬ ਕਿਤਾਬ ਲਾਉਨੇ ਆਂ, ਉਹ ਰੱਖ ਲਾਂਗੇ ਛੋਟਾ ਮੋਟਾ ਬੰਦਾ ਪੱਠੇ ਪਾਉਣ ਵਾਲਾ। ਚੱਲ ਇਹ ਵੀ ਆਪਣਾ ਕਮਾਉਣ ਤੇ ਆਪਣਾ ਖਾਣ, ਜਿੱਦਾਂ ਮਰਜ਼ੀ ਕਰਨ, ਸਾਡਾ ਫਿਕਰ ਲੱਥੂ। ਹਾਂ, ਚੰਗੀ ਗੱਲ ਆ।